ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Kaur Deep designer ਤੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਬਾਂਹ ਦੀ ਲੰਬਾਈ ਵਧਾਉਣ ਦਾ ਤਰੀਕਾ, ਵੀ ਜੇ ਆਪਣੇ ਕੋਲੇ ਕਈ ਵਾਰੀ ਕੱਪੜਾ ਘੱਟ ਹੁੰਦਾ ਤੇ ਆਪਣੀ ਬਾਂਹ ਦੀ ਲੈਂਥ ਆ ਜਿਹੜੀ ਪੂਰੀ ਨਹੀਂ ਆਉਂਦੀ, ਤਾਂ ਆਪਾਂ ਕਿਸ ਤਰ੍ਹਾਂ ਇਹਦੀ ਲੰਬਾਈ ਹੈ ਜਿਹੜੀ ਵਧਾ ਸਕਦੇ ਹਾਂ। ਦੇਖੋ, ਇਹ ਆਪਣੇ ਕੋਲ 13 ਕੁ ਇੰਚ ਸਲੀਵ ਦੀ ਲੈਂਥ ਹੈਗੀ ਤੇ ਆਪਾਂ ਇਹਦੇ ਵਿੱਚ 2 ਇੰਚ ਹੋਰ ਐਡ ਕਰਨਾ ਗਾ। ਤੇ ਉਹਦੇ ਲਈ ਦੇਖੋ, ਇਹ ਆਪਾਂ ਨੇ ਬਚਦੀਆਂ ਕਾਤਰਾਂ ਜੀਆਂ ਲਈਆਂ ਨੇਗੀਆਂ, ਇਹ ਸੂਟ ਚੋਂ ਲੀਰਾਂ ਬਚੀਆਂ ਹੋਈਆਂ ਸੀਗੀਆਂ ਇਹਦੀ ਬਾਟਮ ਨਾਲ ਦੀਆਂ, ਤੇ ਉਹ ਆਪਾਂ ਨੇ ਇਸ ਤਰ੍ਹਾਂ ਕੱਟ ਕਰ ਲਈਆਂ। ਸਭ ਤੋਂ ਪਹਿਲਾਂ ਬਾਂਹ ਦੇ ਵਿਚਾਲੇ ਆਪਾਂ ਇੱਕ ਕੱਟ ਲਾ ਲਾਂਗੇ ਤੇ ਫਿਰ ਜਿਹੜੀਆਂ ਆਪਾਂ ਨੇ ਚੌਰਸ, ਬਿਲਕੁਲ ਆਪਾਂ ਨੇ ਚੌਰਸ ਲੀਰਾਂ ਕੱਟ ਕੇ ਰੱਖੀਆਂ ਹੋਈਆਂ ਨੇ, ਇਹ ਆਪਾਂ ਨੇ ਇੱਕ ਬਾਂਹ ਵਾਸਤੇ ਆਪਾਂ ਨੂੰ 4 ਪੀਸਾਂ ਦੀ ਲੋੜ ਹੈਗੀ ਇਸ ਤਰ੍ਹਾਂ ਦੇ ਦੀ। ਸੋ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਦੋ ਪੀਸਾਂ ਨੂੰ ਇਸ ਤਰ੍ਹਾਂ ਜੁਆਇੰਟ ਕਰ ਲਾਂਗੇ ਆਪਸ ਵਿੱਚ। ਇਸ ਤਰ੍ਹਾਂ ਆਪਾਂ ਇਹਦੇ ਐਲ ਸ਼ੇਪ ਤੇ ਸਿਉਣ ਹੈ ਜਿਹੜੀ ਉਹ ਲਾ ਲੈਣੀ ਆ। ਇਸੇ ਤਰ੍ਹਾਂ ਹੀ ਆਪਾਂ ਦੂਜਾ ਪੀਸ ਵੀ ਤਿਆਰ ਕਰ ਲਾਂਗੇ ਸਿਉਣ ਲਾ ਕੇ। ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ। ਦੇਖੋ, ਇਹ ਆਪਾਂ ਨੇ ਦੋਨੋਂ ਪੀਸ ਇਸ ਤਰ੍ਹਾਂ ਸਿਉਣ ਲਾ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਇਹਦੇ ਵਿੱਚੋਂ ਥੋੜਾ ਜਿਹਾ ਨੁੱਕਰ ਤੋਂ ਆਪਾਂ ਵਾਧੂ ਕੱਪੜਾ ਕੱਟ ਦਾਂਗੇ ਤਾਂ ਕਿ ਇਹਦਾ ਜਿਹੜੀ ਖੂੰਜਾ ਜਾਂ ਬਿਲਕੁਲ ਚੰਗੀ ਤਰ੍ਹਾਂ ਨਿਕਲ ਆਵੇ। ਦੇਖੋ, ਇਹ ਵਾਲਾ ਇੱਥੋਂ ਆਪਾਂ ਗਲਾਈ 'ਚ ਵੀ ਫੋਲਡ ਕਰ ਸਕਦੇ ਹਾਂ, ਇਹ ਖੂੰਜੇ ਨੂੰ ਆਪਾਂ ਇੱਥੋਂ ਗੋਲ ਵੀ ਮੋੜ ਸਕਦੇ ਹਾਂ ਤੇ ਆਪਾਂ ਨੇ ਇੱਥੋਂ ਇਸ ਤਰ੍ਹਾਂ ਚੌਰਸ ਬਣਾਇਆ। ਉਸ ਤੋਂ ਬਾਅਦ ਇੱਥੇ ਤੁਸੀਂ ਇਹਨੂੰ ਪ੍ਰੈਸ ਲਾ ਕੇ ਵੀ ਜਿਹੜੀ ਸਿਉਣ ਨੂੰ ਬਾਹਰ ਕੱਢ ਸਕਦੇ ਹੋ ਤੇ ਇਸ ਤਰ੍ਹਾਂ ਨਹੁੰ ਨਾਲ ਵੀ ਆਪਾਂ ਇਹਨੂੰ ਥੋੜ੍ਹਾ ਜਿਹਾ ਸਿਉਣ ਨੂੰ ਬਾਹਰ ਹੀ ਕੱਢ ਲਾਂਗੇ ਤਾਂ ਕਿ ਆਪਾਂ ਇਹਨੂੰ ਉੱਪਰੋਂ ਸਿਉਣ ਲਾ ਕੇ ਦੱਬ ਸਕੀਏ। ਤੇ ਇੱਕ ਇੱਕ ਸਿਉਣ ਆਪਾਂ ਇਹਦੇ ਉੱਪਰ ਦੀ ਲਾ ਦਾਂਗੇ। ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਆ ਕਰੋ ਜੀ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਪਹਿਲਾਂ ਮਿਲ ਜੇ। ਦੇਖੋ, ਇਸ ਤਰ੍ਹਾਂ ਹੀ ਇੱਕ ਬਾਂਹ ਦੇ ਆਪਾਂ ਨੇ ਦੋ ਪੀਸ ਤਿਆਰ ਕਰ ਲਏ ਨੇਗੇ। ਤੇ ਹੁਣ ਆਪਾਂ ਜਿੱਥੇ ਕੱਟ ਲਾਇਆ ਤੀ ਉੱਥੇ ਆਪਾਂ ਇਹਨੂੰ ਜਿਹੜੀ ਆਪਣੀ ਬੰਦ ਸਾਈਡ ਹੈ, ਇਧਰੋਂ ਆਪਣੀ ਖੁੱਲੀ ਸਾਈਡ ਹੈ, ਉਧਰੋਂ ਬੰਦ ਹੈ, ਤੇ ਬੰਦ ਵਾਲੀ ਸਾਈਡ ਨੂੰ ਆਪਾਂ ਇਸ ਤਰ੍ਹਾਂ ਜਿਹੜੇ ਕੱਟ ਨਾਲ ਰੱਖਣਾ ਹੈਗਾ ਮਿਲਾ ਕੇ ਇਸ ਤਰ੍ਹਾਂ। ਦੋਨੋਂ ਪੀਸ ਆਪਾਂ ਇਸ ਤਰ੍ਹਾਂ ਮਿਲਾ ਕੇ ਰੱਖ ਲਾਂਗੇ।
ਬਿਲਕੁਲ ਇੱਕੋ ਜਿਹੇ ਕਰਕੇ ਆਪਾਂ ਇਹਨਾਂ ਉੱਪਰ ਦੀ ਸਿਉਣ ਲਾ ਲੈਣੀ ਆ। ਸੋ ਇਹਦੇ ਨਾਲ ਆਪਣੀ ਦੇਖੋ 2 ਇੰਚ ਜਿਹੜੀ ਲੈਂਥ ਹੈਗੀ ਆਰਾਮ ਨਾਲ ਵੱਧ ਜੂਗੀ, ਨਾਲੇ ਆਪਣਾ ਡਿਜ਼ਾਈਨ ਤਿਆਰ ਹੋ ਗਿਆ ਤੇ ਨਾਲੇ ਇਹਦੀ ਲੈਂਥ ਵੱਧ ਗਈ। ਉੱਪਰ ਦੀ ਆਪਾਂ ਸਿਉਣ ਨੂੰ ਦੱਬ ਦਾਂਗੇ। ਇਸ ਤਰ੍ਹਾਂ ਆਪਾਂ ਆਪਣੇ ਸਲਵਾਰ ਨਾਲ ਦਾ ਕੱਪੜਾ ਲਾ ਕੇ ਜਿਹੜੇ ਲੈਂਥ ਵਧਾਉਣ ਦੇ ਹੋਰ ਵੀ ਬਹੁਤ ਸਾਰੇ ਤਰੀਕੇ ਨੇ, ਸੋ ਆਪਾਂ ਇੱਕ ਤੁਹਾਡੇ ਨਾਲ ਸ਼ੇਅਰ ਕਰਿਆ। ਦੇਖੋ, ਇਹ ਆਪਾਂ ਨੇ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਈ ਹੈ ਬਾਂਹ। ਇਹ ਜਿਹੜਾ ਕੱਟ ਹੈਗਾ ਆਪਣਾ ਬਿਲਕੁਲ ਸੈਂਟਰ 'ਚ ਆ ਗਿਆ ਬਾਂਹ ਦੇ। ਇਸ ਤਰ੍ਹਾਂ ਪਹਿਨਣ ਤੋਂ ਬਾਅਦ ਇਹ ਉੱਪਰ ਆ ਜਾਊਗਾ ਤੇ ਡਿਜ਼ਾਈਨ ਦਾ ਡਿਜ਼ਾਈਨ ਬਣ ਗਿਆ ਜੀ, ਤੇ ਨਾਲੇ ਆਪਣੀ ਜਿਹੜੀ ਬਾਂਹ ਦੀ ਲੈਂਥ ਹੈਗੀ ਉਹ ਵੱਧ ਗਈ। ਇੱਥੇ ਤੁਸੀਂ ਆਹ ਚੀਜ਼ 'ਚ ਚਾਹੇ ਤੁਸੀਂ ਪਾਈਪਿੰਗ ਜਾਂ ਲੈਸ ਵੀ ਐਡ ਕਰ ਸਕਦੇ ਹੋ, ਤੇ ਇੱਥੇ ਆਪਾਂ ਲੂਪਸ ਬਣਾ ਕੇ ਬਟਨ ਵੀ ਲਾ ਸਕਦੇ ਹਾਂ। ਉਹ ਆਪਾਂ ਆਪਦੇ ਹਿਸਾਬ ਨਾਲ ਜਿੰਨਾ ਮਰਜ਼ੀ ਇਹਨੂੰ ਮਤਲਬ ਕਿਵੇਂ ਮਰਜ਼ੀ ਤਿਆਰ ਕਰ ਸਕਦੇ ਹਾਂ। ਸੋ।